ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਖੜੇ ਆ ਜੀ ਆਦਰਸ਼ ਨਗਰ ਦੇ ਵਿੱਚ, ਬਠਿੰਡਾ ਤੋਂ ਜਦੋਂ ਗੋਨਿਆਣਾ ਰੋਡ ਆਪਾਂ ਜਾਂਦੇ ਆਂਗੇ, ਡੇਰਾ ਰਾਧਾ ਸੁਆਮੀ ਤੋਂ 23 ਨੰਬਰ ਗਲੀ ਮੁੜਦੀ ਹੈਗੀ। ਆਦਰਸ਼ ਨਗਰ ਦੇ ਵਿੱਚੋਂ ਵੀਡੀਓ ਕਵਰ ਕਰ ਰਹੇ ਆਂਗੇ। ਵੀਡੀਓ ਦੇ ਵਿੱਚ ਇੱਕ ਚੰਗੀ ਝੋਟੀ ਦਿਖਾ ਰਹੇ ਆਂਗੇ, ਗੱਭਣ ਆ ਗਈ, ਪੂਰੀ ਚੰਗੀ ਤਿਆਰੀ ਫੜੀ ਹੋਈ ਹੈਗੀ, ਇੱਕ ਨਗੀਨਾ ਪੀਸ ਹੀ ਹੈਗੀ। ਵੀਰ ਅਮਰਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਚੰਗਾ ਕੱਦ ਕਾਠ ਆ, ਚੰਗੀ ਵੇਲ ਹੈ ਤੇ ਚੰਗਾ ਹੀ ਕੱਦ ਹੈਗਾ। ਸਿੰਗਾਂ ਦੀ ਬਣਤਰ ਪੂਰੀ ਚੰਗੀ ਹੈਗੀ, ਰਿੰਗ ਸਿੰਗ ਨੇ, ਫੇਸ ਕੁਆਲਿਟੀ ਚੰਗੀ ਹੈਗੀ। ਤੇ ਜੇ ਆਪਾਂ ਗੱਲ ਕਰੀਏ ਪਿੱਛੋਂ ਝੋਲੀ ਦੀ, ਪੂਰੀ ਚੰਗੀ ਝੋਲੀ ਤਿਆਰ ਕਰਦੀ ਆਉਂਦੀ ਹੈਗੀ। ਕਿੰਨੇ ਕੁ ਦਿਨਾਂ ਦੀ ਹਜੇ ਕੱਚੀ ਆ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਬਾਕੀ ਥਣਾਂ ਦਾ ਗੈਪ ਚੈੱਕ ਕਰੋ ਬਈ, ਚੰਗਾ ਥਣਾਂ ਦੇ ਵਿੱਚ ਗੈਪ ਆ। ਬਾਕੀ ਸੀਲ ਸਾਊ ਝੋਟੀ ਹੈਗੀ। ਤੇ ਪਹਿਲਾਂ ਤੁਹਾਨੂੰ ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣੇ ਆ ਤੇ ਫਿਰ ਬਾਈ ਅਮਰਤ ਨਾਲ ਗੱਲਬਾਤ ਕਰਾਵਾਂਗੇ। ਤੋਰੀਂ ਬਾਈ ਅਮਰਤ। ਦੇਖੋ ਬਾਈ ਫੁੱਲ, ਫਿਰ ਆਪਾਂ ਗੱਲ ਕਰ ਦਿਆਂਗੇ ਵੀ ਵਜਨ ਆਗਾ, ਚੰਗੇ ਕੱਦ ਕਾਠ ਦੀ ਹੈਗੀ, ਚੰਗੀ ਸੰਭੀ ਪਲੀ ਆ। ਬਾਈ ਦੀ ਮਿਹਨਤ ਦੱਸਦੀ ਹੈਗੀ ਵੀ ਝੋਟੀ ਨੂੰ ਘਰ ਖਵਾਇਆ ਹੋਇਆ ਹੈਗਾ ਬਾਈ, ਪੂਰਾ ਚੰਗਾ ਥੱਲੋਂ ਭਾਂਡਾ ਤਿਆਰ ਕਰਿਆ ਹੋਇਆ ਹੈਗਾ। ਮੋੜ ਲਿਆ ਬਾਈ ਅਮਰਤ। ਆ ਦੇਖੋ ਬਾਈ, ਪੂਰੀ ਸੋਹਣੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈਗੀ। ਬੰਨ੍ਹ ਲਓ, ਉੱਥੇ ਬੰਨ੍ਹ ਲਓ ਬਾਈ। ਕੱਲਾ ਕੱਲਾ ਗੈਪ ਦੇ ਵਿੱਚ ਥਣ ਲੱਗਿਆ ਹੋਇਆ ਹੈਗਾ। ਤੇ ਰੇਟ ਆ ਜਿਹੜਾ ਆਪਾਂ ਬਾਈ ਦਾ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਕਿਹੜਾ ਸੂਆ ਗਾ, ਕਿਹੜੇ ਸੂਏ ਸੂਣਾ ਗਾ। ਖੜ ਜਾਓ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ ਅਮਰਤ?
ਵਧੀਆ ਜੀ, ਵਧੀਆ।
ਤੇ ਆਪਣਾ ਐਡਰੈਸ ਦੱਸ ਦਿਓ ਦੁਬਾਰੇ, ਆਪਣਾ ਕਿੱਥੇ ਇਹ ਘਰ ਰਹਿ ਗਿਆ?
ਆਪਣਾ ਹੀ ਗੋਨਿਆਣਾ ਰੋਡ, ਆਦਰਸ਼ ਨਗਰ, ਗਲੀ ਨੰਬਰ 23।
23 ਦੇ ਵਿੱਚ।
ਹਾਂ, ਨੇੜੇ ਰਾਧਾ ਸਵਾਮੀ ਡੇਰਾ।
ਠੀਕ ਆ। ਤੇ ਜਿਹੜੀ ਆਪਾਂ ਬਾਈ ਝੋਟੀ ਦਿਖਾ ਰਹੇ ਆ ਵੀਡੀਓ ਦੇ ਵਿੱਚ, ਕਿਹੜਾ ਸੂਆ ਸੂਣਾ ਇਹਨੇ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੂਣਾਗਾ।
ਹਾਂਜੀ, ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਜਾਇਜ਼ ਤੇ ਵੀ ਪਿਛਲੇ ਸੂਏ ਨੇ ਕਿੰਨਾ ਦੁੱਧ ਕੱਢਿਆ ਹੈਗਾ ਜੈਨੂਅਨ?
ਇਹਨੇ ਨਾਰਮਲ ਸਮਾਈ ਤੇ 12 ਕਿਲੋ ਦੁੱਧ ਚੋਇਆ ਸੀ।
ਜਮਾ ਸਹੀ। ਠੀਕ ਹੈ।
ਹਾਂਜੀ, ਹਾਂਜੀ।
ਜਿਹੜੇ ਹਿਸਾਬ ਨਾਲ ਬਈ ਹਵਾਨਾ ਗਾ, ਬਾਈ ਨੇ ਜਾਇਜ਼ ਗੱਲ ਦੱਸੀ ਹੈ, ਕਿਉਂਕਿ ਐਡੇ ਹਵਾਨੇ ਵਾਲੀਆਂ ਝੋਟੀਆਂ ਦਾ ਅਗਲਾ ਕਹਿੰਦਾ ਬਈ 14-14 ਲੀਟਰ ਦੁੱਧ ਕੱਢਿਆ ਬਈ, ਹੁਣ 16 ਲੀਟਰ ਦੁੱਧ ਕੱਢੂਗੀ। ਤੇ ਬਾਈ ਜੇ ਆਪਾਂ ਹੁਣ ਗੱਲ ਕਰੀਏ, ਜਿਹੜੇ ਹਿਸਾਬ ਨਾਲ ਤੁਹਾਡੀ ਚੰਗੀ ਸੰਭਾਈ ਹੈਗੀ, ਤੇ ਕਿੰਨਾ ਦੁੱਧ ਕੱਢ ਸਕਦੀ ਹੈਗੀ ਜਿਹੜੇ ਹਿਸਾਬ ਨਾਲ ਤਿਆਰੀ ਹੈ ਇਹਦੀ?
ਇਹ 16 ਲੀਟਰ, 15 ਲੀਟਰ, 16 ਲੀਟਰ ਆਰਾਮ ਨਾਲ ਕੱਢੂਗੀ।
ਮਤਲਬ ਜੇ ਕਿਸੇ ਚੰਗੀ ਸੰਭਾਈ ਵਾਲੇ ਕੋਲੇ ਬਾਗੇ 16 ਤੋਂ ਵਧੂਗੀ, ਘਟਦੀ ਨਹੀਂ।
ਘਟਦੀ ਨਹੀਂ, 16 ਤੋਂ ਵਧੂਗੀ ਜੀ।
ਦੇਖੋ ਬਾਈ, ਫੇਰ ਆਪਾਂ ਗੱਲ ਕਰ ਦਿਆਂਗੇ, ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈਗੀ, ਕੱਲਾ ਕੱਲਾ ਨਿਖੜਵਾਂ ਥਣ ਆ ਤੇ ਚੰਗਾ ਹੀ ਹਵਾਨਾ ਤਿਆਰ ਕੀਤਾ ਹੋਇਆ।
ਹਾਂਜੀ।
ਤੇ ਕੋਈ ਸੀਮਨ ਦਾ ਪਤਾ ਬਈ ਆਪਾਂ ਨੂੰ ਕਿਹੜਾ ਲੱਗਿਆ ਇਹਦੇ?
ਇਹ ਸੀਮਨ ਜੀ ਆਪਣਾ ਸਰਕਾਰੀ ਸੀਮਨ ਆਉਂਦੇ ਜਿਹੜੇ, ਉਹੀ ਲੱਗਿਆ ਜੀ।
ਠੀਕ ਹੈ। ਉਹੀ ਲੱਗਿਆਗਾ।
ਹਾਂ।
ਤੇ ਕਿੰਨੇ ਕਿੰਨੇ ਰਹਿੰਦੇ ਆ ਇਹਦੇ?
ਇਹ ਦਿਨ ਬਾਅਦ ਇੱਕ ਦੋ ਦਿਨ ਹੀ ਲਊ ਜੀ।
ਇੱਕ ਦੋ ਦਿਨ ਹੀ ਲਊਗੀ।
ਹਾਂ।
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਜਾਇਜ਼ ਰੇਟ?
ਜਾਇਜ਼ ਰੇਟ 60,000 ਰੁਪਏ, 1 ਲੱਖ।
1,60,000 ਰੁਪਇਆ।
ਹਾਂ।
ਲਓ ਬਾਈ ਜੀ, 1 ਲੱਖ ਤੇ 60,000 ਰੁਪਿਆ ਰੇਟ ਕੀਤਾ।
ਦੇਣਾ ਲੈਣਾ ਰੇਟ ਕਰਿਆ।
ਕੋਈ ਮਾਣ ਤਾਣ?
ਮੌਕੇ ਤੇ ਹੋ ਜੂਗਾ ਜੀ।
ਠੀਕ ਆ, 1,60,000 ਰੁਪਿਆ ਬਾਈ ਅਮਰਤ ਨੇ ਰੇਟ ਕੀਤਾਗਾ ਤੇ ਮੌਕੇ ਤੇ ਥੋੜਾ ਬਹੁਤ ਮਾਣ ਤਾਣ ਹੋ ਜਾਊਗਾ। ਚੰਗੀ ਸੰਭੀ ਆ ਬਾਈ, ਰਾਜੀ ਪਲੀ ਫੁੱਲ ਆ ਗਈ। ਬਾਕੀ ਪਿੱਠ ਪੁੜਾ ਤੁਸੀਂ ਚੈੱਕ ਕਰ ਲਓ। ਚੰਗੀਆਂ ਝੋਟਿਆਂ ਦੇ ਵਿੱਚੋਂ ਆਉਂਦੇ ਆ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਮੇਲੇ ਹੋਏ ਆ ਨਾ, ਮੇਲਿਆਂ 'ਚ ਖੜਨ ਵਾਲੀ ਝੋਟੀ ਹੈਗੀ। ਤੇ ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਵੀਰ ਅਮਰਤ ਨਾਲ ਸੰਪਰਕ ਕਰ ਲਿਓ। ਨੰਬਰ ਆ ਟਾਈਟਲ ਦੇ ਵਿੱਚ ਚੱਲੀ ਜਾਂਦਾ। ਇੱਕ ਵਾਰੀ ਨੰਬਰ ਬੋਲ ਦੇ ਬਾਈ ਅਮਰਤ।
98036 49338।
ਹਾਂਜੀ, ਠੀਕ ਆ, ਇਹ ਵੀਰ ਅਮਰਤ ਦਾ ਮੋਬਾਈਲ ਨੰਬਰ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਹੋਰ ਵੀਰ ਨੇ ਕੋਈ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਧੰਨਵਾਦ ਜੀ ਸਾਰੇ ਵੀਰਾਂ ਦਾ।